ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪਹਿਲਾ। ਮਨ ਰਾਤੋ ਹਰ ਨਾਇ ਸੱਚ ਵਖਾਣਿਆ, ਲੋਕਾ ਦਾ ਕਿਆ ਜਾਏ ਜਾ ਤੁਧ ਭਾਣਿਆ। ਜੋ ਲਗ ਜੀਉ ਪ੍ਰਾਣ, ਜੋ ਲਗ ਜੀਉ ਪ੍ਰਾਣ, ਸੱਚ ਧਿਆਈਐ, ਲਾਹਾ ਹਰ ਗੁਣ ਗਾਏ, ਮਿਲੈ ਸੁਖ ਪਾਈਐ। ਰਹਾਉ। ਸੱਚੀ ਤੇਰੀ ਕਾਰ ਦੇਹ ਦਇਆਲ ਤੂੰ, ਹਉ ਜੀਵਾ ਤੁਧ ਸਾਲਾਹਿ। ਮੈਂ ਟੇਕ ਆਧਾਰ ਤੂੰ, ਦਰ ਸੇਵਕ ਦਰਵਾਨ, ਦਰਦ ਤੂੰ ਜਾਣਹੀ, ਭਗਤ ਤੇਰੀ ਹੈਰਾਨ, ਦਰਦ ਗਵਾਵਹੀ। ਦਰਗਹਿ ਨਾਮ ਹਦੂਰ, ਗੁਰਮੁਖ ਜਾਣਸੀ, ਵੇਲਾ ਸੱਚ ਪਰਵਾਣ, ਸ਼ਬਦ ਪਛਾਣਸੀ। ਸਤ ਸੰਤੋਖ ਕਰ ਭਾਉ, ਤੋਸਾ ਹਰ ਨਾਮ ਸੇ, ਮਨਹੁ ਛੋੜ ਵਿਕਾਰ, ਸੱਚਾ ਸੱਚ ਦੇ। ਸੱਚੇ ਸੱਚਾ ਨੇਹੁ, ਸੱਚਾ ਲਾਇਆ, ਆਪੇ ਕਰੇ ਨਿਆਉ, ਜੋ ਤਿਸ ਭਾਇਆ। ਸੱਚੇ ਸੱਚੀ ਦਾਤ, ਦੇਹ ਦਇਆਲ ਹੈ, ਤਿਸ ਸੇਵੀ ਦਿਨ ਰਾਤ, ਨਾਮ ਅਮੋਲ ਹੈ। ਤੂੰ ਉੱਤਮ ਹਉ ਨੀਚ, ਸੇਵਕ ਕਾਂਢੀਆ, ਸੇਵਕ ਕਾਂਢੀਆ, ਨਾਨਕ ਨਦਰ ਕਰੇਹੁ, ਮਿਲੈ ਸੱਚ ਵਾਂਢੀਆ।
ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ ਕਿਉ ਮੇਲਾ ਹੋਈ।
ਆਵਣ ਜਾਣਾ ਕਿਉ ਰਹੈ ਕਿਉ ਮੇਲਾ ਹੋਈ।
ਆਵਣ ਜਾਣਾ ਕਿਉ ਰਹੈ ਕਿਉ ਮੇਲਾ ਹੋਈ। ਜਨਮ ਮਰਨ ਕਾ ਦੁਖ ਘਣੋ ਨਿਤ ਸਹਸਾ ਦੋਈ। ਬਿਨ ਨਾਵੈ ਕਿਆ ਜੀਵਨਾ ਫਿਟ ਧ੍ਰਿਗ ਚਤੁਰਾਈ। ਸਤਿਗੁਰ ਸਾਧ ਨਾ ਸੇਵਿਆ।
ਸਤਿਗੁਰ ਸਾਧ ਇੱਥੇ।
ਸਤਿਗੁਰ ਸਾਧ ਨਾ ਸੇਵਿਆ ਹਰ ਭਗਤ ਨਾ ਹੋਈ।
ਹਰ ਭਗਤ ਨਾ ਭਾਈ।
ਸਤਿਗੁਰ ਸਾਧ ਨਾ ਸੇਵਿਆ ਹਰ ਭਗਤ ਨਾ ਭਾਈ। ਰਹਾਉ। ਆਵਣ ਜਾਣਾ ਤਉ ਰਹੈ।
ਆਵਣ ਜਾਵਣ ਤਉ ਰਹੈ।
ਆਵਣ ਜਾਵਣ ਤਉ ਰਹੈ ਪਾਈਐ ਗੁਰ ਪੂਰਾ। RAM ਨਾਮ ਧਨ ਰਾਸ ਦੇ ਬਿਨਸੈ ਭ੍ਰਮ ਕੂਰਾ।
RAM ਨਾਮ ਧਨ, ਰਾਸ ਦੇ ਬਿਨਸੈ ਭ੍ਰਮ ਕੂਰਾ।
ਸੰਤ ਜਨਾ ਕੋ ਮਿਲ ਰਹੈ ਧਨ ਧਨ ਜਸ ਗਾਏ। ਆਦ ਪੁਰਖ ਅਪਰੰਪਰਾ ਗੁਰਮੁਖ ਹਰ ਪਾਏ। ਨਟੂਐ ਸਾਂਗ ਬਣਾਇਆ।
ਨਟੂਐ ਸਾਂਗ ਬਣਾਇਆ।
ਨਟੂਐ ਸਾਂਗ ਬਣਾਇਆ ਬਾਜੀ ਸੰਸਾਰਾ। ਖਿਨ ਪਲ ਬਾਜੀ ਦੇਖੀਐ।
ਖੇਨਪਾਲ, ਇਹ ਸੰਬੰਧਕ ਪਾਠ ਹੈ। ਖੇਨਪਾਲ ਬਾਜੀ ਦੇਖੀਐ।
ਖਿਨ ਪਲ ਬਾਜੀ ਦੇਖੀਐ ਉਜਰਤ ਨਹੀਂ ਬਾਰਾ।
ਹਾਂ, ਉਜਰਤ ਤੇ ਜਾਈ ਬੋਲਣਾ, ਉਜਰਤ ਨਹੀਂ ਬਾਰਾ।
ਹਉਮੈ ਚੌਪੜ ਖੇਲਣਾ ਝੂਠੇ ਅਹੰਕਾਰਾ। ਸਭ ਜਗ ਹਾਰੈ ਸੋ ਜਿਣੈ ਗੁਰ ਸ਼ਬਦ ਵਿਚਾਰਾ। ਜਿਉ ਅੰਧੁਲੈ ਹੱਥ ਟੋਹਣੀ।
ਜਿਉ ਅੰਧੁਲੈ ਹੱਥ ਟੋਹਣੀ।
ਜਿਉ ਅੰਧੁਲੈ ਹੱਥ ਟੋਹਣੀ ਹਰ ਨਾਮ ਹਮਾਰੈ। RAM ਨਾਮ ਹਰ ਟੇਕ ਹੈ ਨਿਸ ਦੌਤ ਸਵਾਰੈ।
ਨੇਸ ਦੌਤ, ਇਹ ਸੰਬੰਧਕ ਪਾਠ ਹੈ, ਨੇਸ ਪੋਲਾ ਹੀ ਬੋਲਣਾ, ਰਾਤ ਦਿਨ।
RAM ਨਾਮ ਹਰ ਟੇਕ ਹੈ ਨਿਸ ਦੌਤ ਸਵਾਰੈ। ਜਿਉ ਤੂੰ ਰਾਖਹਿ ਤਿਉ ਰਹਾ ਹਰ ਨਾਮ ਆਧਾਰਾ। ਅੰਤ ਸਖਾਈ ਪਾਇਆ ਜਨ ਮੁਕਤ ਦੁਆਰਾ। ਜਨਮ ਮਰਨ ਦੁਖ ਮੇਟਿਆ ਜਪ ਨਾਮ ਮੁਰਾਰੇ। ਨਾਨਕ ਨਾਮ ਨਾ ਵਿਸਰੈ ਪੂਰਾ ਗੁਰ ਤਾਰੇ।
ਆਸਾ ਮਹੱਲਾ ਤੀਜਾ ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਸਤ ਵੇਦ ਸਿਮਰਿਤ ਸਰ ਤੇਰਾ ਸੁਰਸਰੀ ਚਰਨ ਸਮਾਣੀ। ਸਾਖਾ ਤੀਨ ਮੂਲ ਮਤ ਰਾਵੈ ਤੂੰ ਤਾਂ ਸਰਬ ਵਿਡਾਣੀ।
ਤੂੰ ਤਾਂ ਸਰਬ ਵਿਡਾਣੀ।
ਤੂੰ ਤਾਂ ਸਰਬ ਵਿਡਾਣੀ। ਤਾ ਕੇ ਚਰਨ ਜਪੈ ਜਨ ਨਾਨਕ ਬੋਲੇ ਅੰਮ੍ਰਿਤ ਬਾਣੀ। ਰਹਾ
ਅੰਮ੍ਰਿਤ, ਅੰਮ੍ਰਿਤ ਬਾਣੀ, ਅੰਮ੍ਰਿਤ ਨਹੀਂ, ਰਾਰੇ ਨੂੰ ਲਿਆ ਕੇ ਐਸੀ ਆਰੀ ਲਾ ਦੇਣੀ।
ਬੋਲੇ ਅੰਮ੍ਰਿਤ ਬਾਣੀ। ਰਹਾਉ। 33 ਕਰੋੜੀ ਦਾਸ ਤੁਮਾਰੇ।
ਹਾਂ, 33 ਕਰੋੜੀ ਦਾਸ ਤੁਮਾਰੇ।
ਰਿੱਧ ਸਿੱਧ ਪ੍ਰਾਣ ਆਧਾਰੀ। ਤਾ ਕੇ ਰੂਪ ਨਾ ਜਾਹੀ ਲਖਣੇ ਕਿਆ ਕਰ ਆਖ ਵਿਚਾਰੀ। ਤੀਨ ਗੁਣਾ ਤੇਰੇ ਜੁਗ ਹੀ ਅੰਤਰ ਚਾਰੇ ਤੇਰੀਆ ਖਾਣੀ। ਕਰਮ ਹੋਵੈ ਤਾ ਪਰਮ ਪਦ ਪਾਈਐ ਕਥੇ ਅਕਥ ਕਹਾਣੀ। ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੇ ਪ੍ਰਾਣੀ। ਜਾ ਕੋ ਨਦਰ ਕਰਹਿ ਤੂੰ ਆਪਣੀ, ਸਾਈ ਸੱਚ ਸਮਾਣੀ। ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਾ ਤੁਧ ਭਾਵੈ ਤਾ ਗੁਰਮੁਖ ਬੂਝੈ, ਹੋਰ ਮਨ ਮੁਖ ਫਿਰੈ ਇਆਣੀ। ਚਾਰੇ ਵੇਦ ਬ੍ਰਹਮੇ ਕਉ ਦੀਏ, ਪੜ ਪੜ ਕਰੇ ਵਿਚਾਰੀ। ਤਾ ਕਾ ਹੁਕਮ ਨਾ ਬੂਝੈ ਬਪੜਾ, ਨਰਗ ਸੁਰਗ ਅਵਤਾਰੀ।
ਨਰਕ ਸੁਰਗ।
ਤਾ ਕਾ ਹੁਕਮ ਨਾ ਬੂਝੈ ਬੱਪੜਾ, ਨਰਕ ਸੁਰਗ, ਨਰਗ ਨਹੀਂ ਹੈ, ਨਰਕ ਸੁਰਗ ਅਵਤਾਰੀ।
ਤਾ ਕਾ ਹੁਕਮ ਨਾ ਬੂਝੈ ਬਪੜਾ, ਨਰਕ
ਥੋੜਾ ਜਿਹਾ ਕੱਸ ਕੇ ਬੋਲਣਾ, ਬੱਪੜਾ, ਬਪੜਾ ਨਹੀਂ ਕਹਿਣਾ।
ਨਰਕ ਸੁਰਗ ਅਵਤਾਰੀ। ਜੁਗਹਿ ਜੁਗਹਿ ਕੇ ਰਾਜੇ ਕੀਏ।
ਹਾਂ, ਜੁਗਹਿ ਜੁਗਹਿ ਕੇ ਰਾਜੇ ਕੀਏ।
ਗਾਵਹਿ ਕਰ ਅਵਤਾਰੀ। ਤਿਨ ਭੀ ਅੰਤ ਨ ਪਾਇਆ ਤਾ ਕਾ, ਕਿਆ ਕਰ ਆਖ ਵਿਚਾਰੀ। ਤੂੰ ਸੱਚਾ ਤੇਰਾ ਕੀਆ ਸਭ ਸਾਚਾ, ਦੇਹ ਤਾ ਸਾਚ ਵਖਾਣੀ।
ਤੂੰ ਸੱਚਾ, ਤੇਰਾ ਕੀਆ ਸਭ ਸਾਚਾ, ਦੇਹ ਤਾ ਸਾਚ ਵਖਾਣੀ।
ਜਾ ਕੋ ਸੱਚ ਬੁਝਾਵਹਿ ਆਪਣਾ।
ਬੁੱਝਾਵ ਹੈ, ਕਸ ਕੇ ਬੋਲਣਾ, ਜਾ ਕੋ ਸੱਚ ਬੁੱਝਾਵ ਹੈ ਆਪਣਾ।
ਸਹਜੇ ਨਾਮ ਸਮਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।